ਲੋ ਬਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਕੱਲ੍ਹ ਆ ਛੱਡਿਆ ਸੀ ਬਾਜੀ ਤੇ ਇਹਨੂੰ ਪਾਤਾ ਧੁੱਪੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਤੇ ਆਪਾਂ ਹੋਰ ਮੇਰੇ ਸਾਰੇ ਵੀਰ ਠੀਕ ਠਾਕ ਆ? ਲੱਗਿਆ ਜੀ ਆਪਾਂ vlog vlog ਦੀ ਸਟਾਰਟਿੰਗ ਕਰਨ। ਤੇ ਕਬੂਤਰ ਆਪਣਾ ਥੋੜ੍ਹਾ ਜਿਹਾ ਮੈਲਾ ਜ਼ਿਆਦਾ ਹੀ ਹੋ ਗਿਆ, ਕਿਉਂਕਿ ਫੜੀ ਫੁੜੀ ਦਾ ਜ਼ਿਆਦਾ ਆ ਤੇ ਇੱਕ ਦੋ ਤਾਂ ਬਾਜ਼ੀਆਂ ਛੁੱਟ ਗਿਆ ਇਹ। ਤੇ ਇਹਨੂੰ ਮੈਂ ਕਿਹਾ ਥੋੜ੍ਹੀ ਜਿਹੀ ਧੁੱਪ ਲਵਾ ਦਈਏ ਤੇ ਪਾਤਾ ਧੁੱਪੇ। ਅੱਜ ਕਬੂਤਰ ਛੱਡੇ ਨਹੀਂ ਬਾਈ, ਅੱਜ ਕੰਮ ਰੇਹ ਰੂ ਚੱਕ ਕੇ ਲਿਆਉਣੀ ਆ, ਤੇਲ ਤੂਲ ਲਿਆਉਣਾ, ਕੰਮ ਬਹੁਤ ਆ ਤੇ ਅੱਜ ਕਬੂਤਰ ਨਹੀਂ ਛੱਡੇ ਆਪਾਂ। ਲਓ ਜੀ ਬਾਈ ਮਿੱਤਰੋ, ਆਪਾਂ ਨਿੱਕੇ ਮੋਟੇ ਕੰਮ ਕਰਦੇ ਆ ਜਿਹੜੇ ਕਰਨ ਚੱਲ ਪਏ ਨਾਲ ਦੇ ਪਿੰਡ ਦੇ ਨਾਲ ਮੈਂ ਲੈ ਕੇ ਆਇਆ ਬੋਰਡ ਨੂੰ। ਮੈਂ ਕਿਹਾ ਵੀ ਨਾਲ ਚੱਲ ਯਾਰ, ਆਪਾਂ ਖੁਰਾਕ ਦਾ ਗੱਟਾ ਲਿਆਉਣਾ ਜਾ ਕੇ। ਖੁਰਾਕ ਦਾ ਗੱਟਾ ਚੱਕਣ, ਫਿਰ ਆ ਕੇ ਪਾਉਣੇ ਆ ਕਬੂਤਰਾਂ ਨੂੰ ਬਦਾਮ ਜੀ। ਕਬੂਤਰਾਂ ਨੂੰ ਬਦਾਮ ਪਾਉਣ ਲੱਗ ਪਏ ਆ ਤੇ ਬਾਜੀ ਵੱਲ ਨੂੰ ਵੀ ਪਾ ਤੇ ਤੇ ਲੀਲੇ ਨੂੰ ਪਾ ਤੇ ਆ ਰੱਤੀ, ਤੇ ਮੁੜ ਕੇ ਦੂਜੇ ਸਾਰਿਆਂ ਨੂੰ ਟੁੱਕੀ ਜਾਂਦਾ ਤੇ ਪਾ ਕੇ ਬਦਾਮ। ਬੋਰਡ ਨੂੰ ਮੈਂ ਕਿਹਾ ਵੀ ਉਹ ਡਰਮ ਕੱਢਿਆ ਪਿਆ ਬਾਹਰ ਆਪਣਾ, ਤੇ ਉਹ ਡਰਮ ਦੇਖਦੇ ਆ ਵੀ ਸਹੀ ਆ। ਜੇ ਸਹੀ ਹੋਇਆ ਤਾਂ ਫਿਰ ਤੇਲ ਦਾ ਭਰਾ ਕੇ ਲਿਆਵਾਂਗੇ। ਤੇ ਬੋਰਡ ਨੂੰ ਮੈਂ ਕਿਹਾ ਥੋੜ੍ਹੀ ਜਿਹੀ ਕਣਕ ਧੋ ਕੇ ਸਾਫ਼ ਕਰ ਦੇ, ਉਹ ਵਿਚਾਰਾ ਕਣਕ ਸਾਫ਼ ਕਰੀ ਜਾਂਦਾ। ਜੀ ਬਾਈ ਜੀ, ਵੱਡੇ ਕਬੂਤਰਾਂ ਨੂੰ ਨਿਗਾਹ ਮਾਰੀ ਜਾਂਦੇ ਸੀ, ਦੋ ਤਿੰਨ ਦਿਨ ਹੋ ਗਏ ਕਬੂਤਰਾਂ ਨੂੰ ਨਿਗਾਹ ਵੱਜੀ ਨਹੀਂ ਸੀਗੀ, ਤੇ ਮੈਂ ਕਿਹਾ ਮਾਰੀ ਨਿਗਾਹ। ਇੱਕ ਵੱਡਾ ਕਬੂਤਰ ਇੱਥੇ ਉਹ ਖੜਾ ਵਿਚਾਰਾ, ਹੁਣ ਕਬੂਤਰ ਮਾਰਦੇ ਹੀ ਮੈਂ ਕਬੂਤਰੀਆਂ ਹੀ ਛੱਡਤਾ। ਮੈਂ ਚੱਲ ਯਾਰ ਕਬੂਤਰੀਆਂ ਹੀ ਫਿਰਦਾ ਰਹੂਗਾ, ਮੈਂ ਕਿਹਾ ਉਹ ਕਿਹੜਾ ਮਿਲਦਾ ਨਹੀਂ ਕਰਦਾ ਨਹੀਂ। ਲਓ ਜੀ ਬਾਈ ਜੀ, ਉਹ ਬੈਠਾ ਆਪਣੇ ਵਾਹਣ 'ਚ ਕਬੂਤਰ, ਇਹ ਦੇਖਦਾ ਉਹ ਬੈਠਾ, ਇਹ ਆ ਬੈਠਾ। ਮੇਰੇ ਕੋਲ ਕਿਹੜਾ ਆਈਫੋਨ ਆ ਬਈ, ਦਿਖ ਜੂਗਾ ਮਾੜਾ ਜਿਹਾ। ਉਹ ਬੈਠਾ ਦਿਖ ਗਿਆ। ਤੇ ਲਓ ਜੀ ਬਾਈ, ਸ਼ੈਂਪੀ ਬੈਠੀ ਇੱਧਰ, ਪੱਠੇ ਦਿੱਤੇ ਆਪਾਂ ਕਬੂਤਰ, ਤੇ ਹੁਣ ਨਹਾਉਣੇ ਧੋਣੇ ਆ। ਨਹਾ ਧੋ ਕੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਬਾਈ ਜੀ, ਤੇ ਹੋ ਗਏ ਆ ਵਿਹਲੇ। ਪੱਠੇ ਪਾ ਕੇ ਨਹਾ ਕੇ ਉਹ ਤੋਂ ਬਾਅਦ ਦੇਖਦੇ ਆ ਕੀ ਬਣਦਾ, ਤੇ ਸ਼ੈਂਪੀ ਨੂੰ ਬਾਹਰ ਬੰਨ੍ਹ ਦਈਦਾ। ਲਓ ਜੀ ਬਾਈ ਜੀ, ਨਹਾ ਧੋ ਲਏ ਆ ਤੇ ਹੁਣ ਆਪਾਂ ਕਬੂਤਰਾਂ ਦਾ ਦਾਣਾ ਪਾਣੀ ਬਾਹਰ ਕੱਢ ਦਈਏ ਬਈ। ਤੇ ਉਹ ਬਲਤੇਜ ਦਾ ਸ਼ੋਰ ਆ ਜਿਹੜਾ ਉਹ ਖੜਾ ਪੌੜੀਆਂ ਤੇ, ਤੇ ਇਹਨਾਂ ਦਾ ਦਾਣਾ ਪਾਣੀ ਬਾਹਰ ਕੱਢ ਕੇ ਤੇ ਕਬੂਤਰੀਆਂ ਬੰਨਣੀਆਂ ਦੋ ਛਤਰੀਆਂ ਤੇ, ਕਬੂਤਰੀਆਂ ਬੰਨ੍ਹ ਕੇ ਦੋ ਛਤਰੀਆਂ ਤੇ ਉਸ ਤੋਂ ਬਾਅਦ ਧੁੱਪ ਆ ਹਜੇ ਪਸ਼ੂਆਂ ਨੂੰ। ਲਓ ਜੀ ਬਾਈ ਜੀ, ਬਾਈ ਜੀ ਜਿਹੜਾ ਆਪਾਂ ਕਬੂਤਰ ਪਹਿਲਾਂ ਛੱਡਿਆ ਸੀ ਉਹ ਸਰਾਇਨਾ ਗਾ ਸਾਲਾ, ਉੱਥੇ ਰੌਲਾ ਪੈ ਗਿਆ ਸੀਗਾ। ਚਲੋ ਕਬੂਤਰ ਬਹੁਤ ਸੋਹਣਾ ਉੱਡਿਆ। ਫਿਰ ਉਹ ਛੱਡਤਾ ਬਾਈ ਧੂਰਕੋਟ, ਇਹ ਧੂਰਕੋਟ ਹੈਗਾ ਮੁੱਦਕੀ ਕੋਲ, ਇੱਥੇ ਕਬੂਤਰ ਬਹੁਤ ਸੋਹਣਾ ਉੱਡਿਆ।
ਤੇ ਬਾਈ ਜੀ ਦੋ ਬਾਜ਼ੀਆਂ ਉਹਨੇ ਜਿਤਾ ਤੀਆਂ ਤੇ ਮਾਲਕ ਦੀ ਮਿਹਰ ਨਾਲ ਠੀਕ ਆ। ਆਪਾਂ ਤਾਂ ਨਸਲਾਂ ਹੀ ਚੈੱਕ ਕਰਨ, ਆਪਾਂ ਤਾਂ ਚੈੱਕ ਹੀ ਕਰਨੀ ਸੀ ਬਈ ਕਿਹੜੇ ਕਬੂਤਰ ਉੱਡਦੇ ਆ ਕਿਹੜੇ ਨਹੀਂ, ਕਿਉਂਕਿ ਨਵੇਂ ਸਿਰਿਓਂ ਫਿਰ ਪਿਛਲੀ ਵਾਰ ਤਾਂ ਇੰਨਾ ਹੋਇਆ ਨਹੀਂ ਗਿਆ, ਐਤਕੀ ਨਵੇਂ ਸਿਰੇ ਵਾਲਾ ਕੰਮ ਹੀ ਸੀ। ਤੇ ਇਹਦੇ 'ਚ ਬਾਜਰੇ ਦਾ ਛਿੱਟਾ ਦਿੱਤਾ ਮੈਨੂੰ ਲੱਗਦਾ ਸੀ ਵੀ ਨਹੀਂ ਕੋਈ ਮੂੰਹ ਸਿਰ ਬਣਦਾ ਦੀਂਦਾ ਇਹਦਾ। ਤੇ ਬਾਈ ਜੀ ਵਾਹਣ ਲੱਗਦੇ ਆ ਕੱਲ੍ਹ ਨੂੰ, ਵਾਹਣ ਵਾਹ ਕੇ ਸਿੱਟਦੇ ਆ। ਪਹਿਲਾਂ ਤੇਲ ਲੈ ਕੇ ਆਉਣਾ ਇੱਕ, ਤੇਲ ਲਿਆ ਕੇ ਤੇ ਫਿਰ ਉਸ ਤੋਂ ਬਾਅਦ ਵਾਟਰ ਵਾਸ਼ ਦੀ ਟੈਂਕੀ ਤੇ ਕੋਈ ਜਾਨਵਰ ਨਹੀਂ, ਕੋਈ ਨਹੀਂ। ਤੇ ਮਾਲਕ ਦੀ ਮਿਹਰ ਨਾਲ ਜਾਨਵਰ ਆਪਣਾ ਬਈ ਐਡਾ ਸਿਆਣਾ ਢਾਂਗੀ ਤੇ ਆ ਜਾਂਦਾ ਵਧੀਆ ਤੇ ਆਪਦਾ ਆਰਾਮ ਨਾਲ। ਤੇ ਹੋ ਤਾਂ ਲੇਟ ਹੀ ਗਿਆ ਸੀ, ਗਿਆਰਾਂ ਵੱਜ ਗਏ ਘਰੇ ਆਉਂਦਿਆਂ ਨੂੰ। ਤੇ ਹੁਣ ਕੋਈ ਕੱਲ੍ਹ ਦੇ ਗੇੜਿਆਂ ਤੇ ਜੇ ਕੋਈ ਬਾਜੀ ਹੋਈ ਫੇਰ ਵੇਖਾਂਗੇ। ਤੇ ਨਾਲੇ ਉਦੋਂ ਨੂੰ ਆਹ ਕੰਮ ਕੁੰਮ ਨਿਬੜ ਜੂਗਾ, ਵਾਹਣ ਵੂਹਣ ਵਾਹਿਆ ਜਾਊਗਾ ਤੇ ਸਾਰਾ ਆਪਦਾ ਕੰਮ ਧੰਦਾ ਨਿਬੇੜ ਕੇ ਤੇ ਫਿਰ ਉਦੋਂ ਬਾਅਦ ਝੋਨਾ ਬੀਜਾਂਗੇ, ਵੇਖਾਂਗੇ ਕੀ ਹਿਸਾਬ ਕਿਤਾਬ ਬਣਦਾ। ਲਓ ਜੀ ਬਾਈ, ਛਤਰੀਆਂ ਤੇ ਆਪਾਂ ਬੰਨਤੀਆਂ ਉਹਦੀਆਂ ਪੈਣਾ, ਇੱਕ ਇੱਕ ਆਹ ਛਤਰੀ ਤੇ ਬੰਨਤੀ ਤੇ ਇੱਕ ਆਹ ਬੰਨਤੀ ਬੰਨਤੀ, ਦੋਵਾਂ ਤੇ ਬੰਨ੍ਹ ਕੇ ਆਹ ਛਤਰੀਆਂ ਉਹ ਟੁੱਟ ਗਈ ਆ, ਇਹਦੇ ਤੇ ਕੱਪੜਾ ਸਿਉਣ ਵਾਲਾ, ਦੋ ਛਤਰੀਆਂ ਥੱਲੇ ਪਈਆਂ। ਲਓ ਜੀ ਬਾਈ, ਪਸ਼ੂ ਇਸ ਵੇਲੇ ਤਾਂ ਨਹੀਂ ਨਵਾਉਂਦੇ ਕਿਉਂਕਿ ਇਸ ਵੇਲੇ ਇੱਧਰੋਂ ਧੁੱਪ ਲੱਗ ਜਾਂਦੀ ਆ, ਝੋਟੀ ਨੂੰ ਤਾਂ ਛਾਂ ਹੁੰਦੀ ਆ, ਇਹਨੂੰ ਧੁੱਪ ਲੱਗ ਜਾਂਦੀ ਆ, ਤਾਂ ਕਰਕੇ ਫਿਰ ਬਿਮਾਰ ਵੀ ਬਾਹਲੀ ਛੇਤੀ ਹੁੰਦੀ ਆ ਬਾਈ, ਮੁੜ ਕੇ ਬੁਖਾਰ ਹੋ ਜਾਂਦਾ। ਤੇ ਲਓ ਜੀ ਬਾਈ ਜੀ, ਛਤਰੀਆਂ ਤੇ ਕਬੂਤਰੀਆਂ ਬੰਨੀਆਂ ਦੋਵੇਂ ਝਾਲਰ ਬਗਲੈਲ ਦੀਆਂ ਭੈਣਾਂ ਹੀ ਆ ਦੋਵੇਂ ਇਹ, ਜਿਹੜਾ ਕਬੂਤਰ ਆਪਾਂ ਬਾਜੀਆਂ ਦੋ ਛੱਡ ਚੁੱਕੇ ਆ। ਤੇ ਝੋਟੀ ਦੇ ਭਰਾਇਆ ਸੀ ਟੀਕਾ, ਤੇ ਝੋਟੀ ਵੇਖੋ ਬਈ ਹੁਣ ਸੂਣ ਨਾਲ ਨਿਕਲਦੀ ਹੈ ਕਿ ਕੀ ਨਿਕਲਦੀ ਹੈ। ਤੇ ਮਾਲਕ ਦੀ ਮਿਹਰ ਨਾਲ ਮੱਝ ਤੁਹਾਨੂੰ ਤਾਂ ਸੱਤਵਾਂ ਮਹੀਨਾ ਲੱਗ ਗਿਆ, ਤੇਲ ਤੂਲ ਦੇਣ ਲੱਗੇ ਪਏ ਇਹਨੂੰ ਤਾਂ। ਤੇ ਜਾਨਵਰ ਬਾਈ ਜੀ ਆਪਣੇ ਬੈਠੇ ਆ ਫਿਰ ਇਸ ਵੇਲੇ, ਕੱਲ੍ਹ ਨੂੰ ਛੱਡਾਂਗੇ ਇਹਨਾਂ ਨੂੰ, ਦੇਖਾਂਗੇ। ਲਓ ਜੀ ਬਾਈ ਜੀ, ਬਾਈ ਜੱਸੇ ਕੋਲੇ ਉੱਠ ਗਏ ਤੇ ਉੱਥੇ ਹੋ ਗਿਆ ਹਨੇਰਾ, ਤੇ ਆ ਕਬੂਤਰਾਂ ਬਾਹਰ ਕੱਢ ਕੇ ਮੱਛਰਦਾਨੀਆਂ ਦਿੱਤੀਆਂ ਪਾ, ਤੇ ਕਬੂਤਰਾਂ ਵੀ ਪਾਣੀ ਪੂਣੀ ਕੱਢ ਕੇ ਆਏ ਆ ਤੇ ਕੰਮ ਨਿਬੇੜਿਆ ਬਾਈ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਆਪਾਂ ਅਗਲੇ vlog 'ਚ। ਤੇ ਬਾਈ ਆ ਮੱਛਰਦਾਨੀਆਂ ਵਾਲਾ ਕੰਮ ਬਹੁਤ ਸਹੀ ਆ, ਨਾਲ ਤਾਂ ਕਬੂਤਰ ਬਾਹਰ ਵਧੀਆ ਤੇ ਨਾਲੇ ਉੱਤੇ ਪਾ ਦਈਦੀਆਂ ਮੱਛਰਦਾਨੀਆਂ, ਆਰਾਮ ਨਾਲ ਬੈਠੇ ਰਹਿੰਦੇ ਆ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਤੇ ਭੁੱਲ ਚੁੱਕ ਦੀ ਖਿਮਾ, ਤੇ ਮੇਰਾ ਵੀ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਭਰਾ ਬਣੇ ਵੱਧ ਤੋਂ ਵੱਧ ਸਪੋਰਟ ਕਰੋ।